ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਆਪਦੇ ਪਿੰਡ ਦੇ ਵਿੱਚ ਹਰਜਿੰਦਰ ਵੀਰ ਦੇ ਘਰੇ, ਆਪਦੇ ਘਰ ਦੀ ਬੈਕ ਸਾਈਡ ਦਾਣਾ ਮੰਡੀ ਦੇ ਬਿਲਕੁਲ ਨੇੜੇ ਕਰਕੇ ਬਾਈ ਦਾ ਘਰ ਆ। ਨਿਰੰਜਨ ਸਿੰਘ ਦੇ ਬਾਈ ਦਾ ਮੁੰਡਾ ਜਿਹੜਾ ਬਾਈ ਦੇ ਜਿਨ੍ਹਾਂ ਦੇ ਕੋਲੇ ਮੈਂ ਵੀਡੀਓ ਬਣਾ ਰਿਹਾ, ਆਪ ਬਾਈ ਦਾ ਨਾਮ ਨਿਰੰਜਨ ਸਿੰਘ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ, ਦੋ ਕੱਟੀਆਂ ਵਿਕਾਊ ਲਾਈਆਂ। ਆਓ ਇਹਨਾਂ ਦੀ ਡਿਟੇਲ ਜਾਣਦੇ ਆਪਾਂ। ਸਤਿ ਸ਼੍ਰੀ ਅਕਾਲ ਜਿੰਦਰ ਵੀਰੇ।
ਸਤਿ ਸ਼੍ਰੀ ਅਕਾਲ।
ਉੱਚੀ ਬੋਲੀ ਜੀ ਮਾੜਾ। ਹੋਰ ਸਿਹਤਾਂ ਕਿਵੇਂ ਆ?
ਬਸ ਵਧੀਆ, ਠੀਕ ਠਾਕ।
ਠੀਕ ਠਾਕ ਆ।
ਹਾਂਜੀ।
ਕੱਟੀਆਂ ਫਿਰ ਦੋਵੇਂ ਵੇਚਣੀਆਂ ਬਾਈ?
ਹਾਂਜੀ।
ਠੀਕ ਆ। ਆਹ ਕੱਟੀ ਪਹਿਲੇ ਨੰਬਰ ਤੇ ਜਿਹੜੀ ਕਿੰਨੀ ਉਮਰ ਦੀ ਆ ਬਾਈ?
ਇਹ ਹੈਗੀ ਆ ਸਵਾ ਕੁ ਸਾਲ ਦੀ।
ਸਵਾ ਕੁ ਸਾਲ ਦੀ ਹੈ। ਝੋਲੀ ਝਾਲੀ ਦੀ ਚੰਗੀ ਆ ਹਨਾ ਵੀਰੇ?
ਹਾਂਜੀ।
ਹੂੰ। ਤੇ ਇਹ ਵੱਡੇ ਬਈ ਮਾਂ ਦਾ ਦੁੱਧ ਕਿੰਨਾ ਕੁ ਸੀ ਦਾ?
ਮਾਂ ਦਾ ਦੁੱਧ ਦਾ ਨਹੀਂ ਰਿਕਾਰਡ ਐਵੇਂ ਪਤਾ।
ਨਹੀਂ ਪਤਾ ਹੈ।
ਹਾਂਜੀ।
ਠੀਕ ਆ ਬਾਈ, ਸਿਆਣੀ ਗੱਲ ਆ। ਤੇ ਇਹ ਜਿੰਦਰ ਵੀਰੇ ਮੰਨ ਲਾ ਹੁਣ ਵੇਚਣੀ ਆ, ਕੀ ਰੇਟ ਤੈਅ ਕੀਤਾ ਇਹਦਾ?
ਇਹ ਆਪਾਂ ਜੋੜਾ ਹੀ ਦੇਣਾ ਦੋਵੇਂ।
ਦੋਵੇਂ ਜੋੜਾ ਹੀ ਦੇਣਾ?
ਹਾਂ।
ਜੋੜਾ, ਜੋੜੇ ਦੀ ਕੀ ਕੀਮਤ ਰੱਖਾਂਗੇ ਆਪਾਂ?
ਜੋੜੇ ਦੀ ਪੰਜਾਹ ਹਜ਼ਾਰ।
ਪੰਜਾਹ ਹਜ਼ਾਰ ਮਾਣ ਤਾਣ ਕਰ ਦਿਆਂਗੇ ਵਿੱਚੋਂ ਵੀਰੇ?
ਹਾਂ, ਖੁੱਲਾ ਕਰ ਦਿਆਂਗੇ।
ਠੀਕ ਆ। ਇਹ ਕੱਟੀ ਆ ਜਿਹੜੀ ਸਾਲੋਂ ਉੱਪਰ ਆ ਕਿ ਸਾਲੋਂ ਘੱਟ ਹੀ ਆ ਜੀ?
ਉੱਪਰ ਹੀ ਹੈ।
ਸਾਲੋਂ ਉੱਪਰ ਹੀ ਆ।
ਹਾਂ।
ਤੇ ਆ ਜਿਹੜੀ ਦੋ ਨੰਬਰ ਵਾਲੀ ਇਹ ਵੀ ਵੀਰੇ?
ਇਹ ਹੋਊਗੀ ਡੇਢ ਕੁ ਸਾਲ ਤੱਕ।
ਇਹ ਡੇਢ ਸਾਲ ਦੀ ਆ, ਮੰਨ ਲਾ ਇਹ ਵੱਡੀ ਜਾਂਦੇ ਨੇ ਹਨਾ।
ਹਾਂ।
ਪਲੀਆਂ ਪੁਲੀਆਂ ਵਜਨ ਵਾਲੀਆਂ ਕੱਟੀਆਂ ਹਨਾ, ਵੈਸੇ ਇਹ ਗੱਲ ਹੈ।
ਹਾਂ, ਕੱਟੀਆਂ ਚੰਗੀਆਂ।
ਹੂੰ। ਤੇ ਜਿੰਦਰ ਬਾਈ ਜੇ ਕੋਈ ਜੋੜਾ ਹੀ ਲੈ ਲਊਗਾ ਫਿਰ ਮਾਣ ਤਾਣ ਖੁੱਲਾ ਕਰ ਦਿਆਂਗੇ?
ਹਾਂ, ਖੁੱਲਾ ਕਰ ਦਿਆਂਗੇ।
ਕਈ ਵਾਰੀ ਪਤਾ ਕੀ ਕਈ ਭਰਾ ਗੁੱਜਰਾਂ ਗਾਜਰਾਂ ਨੂੰ ਦੇ ਦਿੰਦੇ ਆ ਲੈ ਕੇ ਮਈਆਂ ਸਾਂਭਣ ਨੂੰ, ਉਹਨਾਂ ਲਈ ਫਾਇਦੇਮੰਦ ਚੀਜ਼ਾਂ ਹਨਾ, ਕਿਉਂਕਿ ਹੋਰ ਛੇ ਮਹੀਨਿਆਂ ਨੂੰ ਇਹਨਾਂ ਨੇ ਰਲ ਜਾਣਾ ਜਾ ਕੇ।
ਹਾਂ। ਹਾਂਜੀ। ਹਾਂ ਹਾਂ।
ਹੂੰ। ਤੇ ਆਹ ਕੱਟੀ ਦਾ ਸਿੰਗ ਵੀ ਚੰਗਾ ਯਾਰ।
ਹਾਂ ਹਾਂ, ਉਹ ਦੂਸਰੇ ਦੇ ਕੁੰਡੇ ਚੰਗੇ ਕਰਦੇ ਨੇ, ਵੈਸੇ ਖੁੱਲਾ ਥੋੜਾ ਸੰਗ।
ਹੂੰ। ਹਾਂ, ਉਹ ਰੈਲਾ ਕਰੂਗੀ ਥੋੜਾ ਜਿਹਾ ਹਨਾ।
ਹਾਂ।
ਉਹ ਉਹਦੀ ਡੇਢ ਸਾਲ ਉਮਰ ਆ?
ਹਾਂ, ਡੇਢ ਕੁ ਸਾਲ ਹੋ ਗਏ।
ਉਹਦੀ ਵੀ ਮਾਂ ਦੇ ਦੁੱਧ ਦਾ ਨਹੀਂ ਪਤਾ ਬਈ?
ਨਹੀਂ, ਰਿਕਾਰਡ ਨਹੀਂ ਪਤਾ।
ਮੜੀਆਂ ਝੋਲੀਆਂ ਵਿਖਾਈਏ, ਖੁਰ ਜਾਈ ਮੜਾ ਜਿਹਾ ਵਿਖਾਈ। ਦੋਵਾਂ ਦਾ ਰੇਟ ਪੰਜਾਹ ਹਜ਼ਾਰ ਆ। ਤੋਰ ਦੇ ਕੱਲੀ ਕੱਲੀ ਵੀਰੇ, ਆ ਵੀ ਤੋਰ ਦੇ ਵੱਡੀ ਵੀ। ਵੀ ਮੰਨ ਲਓ ਤੁਸੀਂ ਵਜਨ ਆ ਕੱਟੀਆਂ ਦਾ ਜਿਹੜਾ ਉਹ ਮੇਰੇ ਹਿਸਾਬ ਨਾਲ ਜੇ ਜੋੜੇ ਦਾ ਲਾਉਣੇ ਆ ਤਾਂ ਆਪਾਂ ਪੰਤਾਲੀ ਚੁਤਾਲੀ ਹਜ਼ਾਰ ਦਾ ਵਜਨ ਵਜਨ ਹੈਗਾ ਬਾਈ, ਬਿਆਲੀ ਚਾਲੀ ਤੋਂ ਲੈ ਕੇ ਪੰਤਾਲੀ ਦੇ ਵਿੱਚ ਕਰ। ਇਹ ਵੈਸੇ ਦੱਸਿਆ, ਪਰ ਆਪਾਂ ਉਸ ਕੰਮ ਵਾਲੇ ਪਾਸੇ ਤਾਂ ਇਹਨਾਂ ਨੂੰ ਬਚਾਉਣ ਲਈ ਆਏ ਆ। ਬਾਈ ਤਾਂ ਦੇਣ ਲੱਗਿਆ ਹੀ, ਮੈਨੂੰ ਪਤਾ ਲੱਗਿਆ ਜਦੋਂ ਮੈਂ ਕਿਹਾ ਨਹੀਂ ਯਾਰ ਆਪਾਂ ਵੀਡੀਓ ਪਾ ਦਿੰਨੇ ਆ, ਕੋਈ ਘਰੇ ਸਾਂਭਣ ਵਾਲਾ ਲੈ ਜਾਊਗਾ ਵਿਚਾਰੀਆਂ ਨੂੰ, ਕਿਉਂਕਿ ਮੈਨੂੰ ਇਹ ਚੀਜ਼ ਤੋਂ ਥੋੜੀ ਜੀ ਅਲਰਜੀ ਆ ਵੀ ਮੈਂ ਘੱਟ ਇਹਨਾਂ ਚੀਜ਼ਾਂ ਦੇ ਵਿੱਚ ਪੈ ਕੇ ਖੁਸ਼ ਹੁੰਨਾ। ਹਾਂ ਠੀਕ ਆ ਬਾਈ, ਸਾਂਭਣ ਵਾਲੇ ਭਰਾ ਨੂੰ ਯਾਰ ਬਹੁਤ ਵਧੀਆ ਚੀਜ਼ਾਂ ਰਹਿਣਗੀਆਂ, ਕਿਉਂਕਿ ਪਿੰਡੇ ਵੇਖੋ ਕੱਟੀਆਂ ਦੇ ਤੁਸੀਂ ਐਨ ਪਤਲੇ ਜਮਾਂ ਕਾਗਜ਼ੀ ਪਿੰਡੇ ਆ ਜਮਾਂ ਕੱਟੀਆਂ ਦੇ। ਆਹ ਝੋਲੀ ਵੇਖ ਲਓ ਹੁਣ ਬਾਈ। ਹੂੰ ਠੀਕ ਆ। ਜਿੰਦਰ ਬਾਈ ਇਹ ਫਿਰ ਕਿ ਮੰਨ ਲਾ ਕੱਲੀ ਜੇ ਲੈਣੀ ਹੋਵੇ ਕਿ ਨਹੀਂ ਦੇਣੀ ਕੱਲੀ?
ਕੱਲੀ ਤੀਹ ਹਜ਼ਾਰ ਦੀ।
ਕੱਲੀ ਤੀਹ ਹਜ਼ਾਰ ਦੀ?
ਹਾਂ।
ਠੀਕ ਆ ਬਾਈ। ਤੇ ਆਹ ਕੱਲੀ ਬਾਈ?
ਇਹ ਵੀ ਤੀਹ ਦੀ ਕੱਲੀ।
ਠੀਕ ਹੈ ਠੀਕ ਹੈ। ਕੱਲੀ ਦਾ ਕੱਲੀ ਦਾ ਤੀਹ ਤੀਹ ਹਜ਼ਾਰ ਹੈ, ਜੋੜੇ ਦਾ ਪੰਜਾਹ ਹਜ਼ਾਰ ਆ।
ਹਾਂ, ਜੋੜਾ ਪੰਜਾਹ।
ਠੀਕ ਆ। ਤੇ ਇਹ ਬਾਈ ਤੋਰ ਦੇ ਬਾਈ ਇਹ ਵੀ। ਆਹ ਦੇਖ ਸਕਦੇ ਆ ਮਿੱਤਰੋ, ਬਣਦੇ ਬਈ ਬਸ। ਇਹ ਸਾਲ ਦੀ ਆ ਬਈ?
ਹਾਂ, ਸਾਲ ਤੋਂ ਉੱਤੇ ਹੀ ਆ।
ਇਸ ਇਹ ਸਾਲ ਤੋਂ ਉੱਪਰ ਆ ਕੱਟੀ ਮਿੱਤਰੋ। ਇਹਦਾ ਰੇਟ ਆ ਜਿਹੜਾ ਕੱਲੀ ਕੱਲੀ ਦਾ ਤੀਹ ਤੀਹ ਹਜ਼ਾਰ ਆ, ਜੇ ਜੋੜਾ ਲੈਣਾ ਤੇ ਜੋੜੇ ਦਾ ਰੇਟ ਪੰਜਾਹ ਹਜ਼ਾਰ ਆ। ਗੱਲਬਾਤ ਲਈ ਜਿੰਦਰ ਬਾਈ ਨੰਬਰ ਨਹੀਂ ਕਰਾਂ ਦੀ।
ਨੜਿਨਵੇਂ ਅੱਠ ਇਕਿਆਸੀ ਜ਼ੀਰੋ ਛਿਹੱਤਰ ਚੌਂਤੀ।
ਜੀ ਇੱਕ ਵਾਰੀ ਹੋਰ ਬੋਲ ਦੇ ਵੀਰੇ।
ਨੜਿਨਵੇਂ ਅੱਠ ਇਕਿਆਸੀ ਜ਼ੀਰੋ ਛਿਹੱਤਰ ਚੌਂਤੀ।
ਠੀਕ ਹੈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਮੇਰੇ ਪਿੰਡ ਦੇ ਵਿੱਚ ਆ, ਜਿੰਦਰ ਵੀਰ ਦੇ ਕੋਲ ਆ। ਜਿਵੇਂ ਕੱਟੀਆਂ ਦਾ ਵਜਨ ਦਿੱਤਾ ਤੋਲ ਆ, ਬਾਕੀ ਸਾਰਾ ਕੁਝ ਵੀਡੀਓ ਵਿੱਚ ਦਿੱਤਾ ਮੈਂ ਬੋਲ ਆ, ਮੇਰੇ ਘਰਾਂ ਦੇ ਕੋਲ ਆ। ਧੰਨਵਾਦ।